ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਉਹ ਕਿਹੜਾ ਦਾਨ ਹੈ ਜਿਹੜਾ ਤੁਸੀਂ ਨਵਾਂ ਸਾਲ ਆਉਣ ਤੋਂ ਪਹਿਲਾਂ ਪਹਿਲਾਂ ਕਰ ਦੇਣਾ ਹੈ, ਤੇ ਜਿਹੜਾ ਦਾਨ ਹੈ ਉਹ ਵਾਲਾ ਉਹ ਸਿੱਧਾ ਹੀ ਪਰਮਾਤਮਾ ਤੱਕ ਕਿਵੇਂ ਪਹੁੰਚ ਜਾਵੇਗਾ, ਤੁਹਾਡੇ ਮਨ ਦੀ ਕਿਵੇਂ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ, ਹਰ ਇੱਕ ਅਰਦਾਸ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਕਿ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸਭ ਤੋਂ ਵੱਡਾ ਦਾਨ ਕਿਹੜਾ ਹੈ ਜਿਹੜਾ ਅਸੀਂ ਨਵਾਂ ਸਾਲ ਆਉਣ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ, ਤਾਂ ਕਿ ਪਰਮਾਤਮਾ ਜੀ ਸਾਡੀ ਅਰਦਾਸ ਛੇਤੀ ਤੋਂ ਛੇਤੀ ਪੂਰੀ ਕਰ ਦੇਣ। ਸਾਧ ਸੰਗਤ ਜੀ, ਇਹ ਸਵਾਲ ਜਿੰਨਾ ਹੀ ਸੌਖਾ ਲੱਗਦਾ ਹੈ, ਇਹਦਾ ਜਵਾਬ ਓਨਾ ਹੀ ਗਹਿਰਾ ਹੈ। ਇਸ ਸਵਾਲ ਦਾ ਅਸਲੀ ਜਵਾਬ ਇਨਸਾਨ ਨੂੰ ਆਪਣੇ ਤਜਰਬੇ ਤੋਂ ਮਿਲ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਹੀ ਸਵਾਲ ਦੇ ਜਵਾਬ ਨੂੰ ਸਮਝਣ ਦੇ ਲਈ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਵਾਲੇ ਹਾਂ, ਜਿਸ ਦੇ ਰਾਹੀਂ ਤੁਹਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇਹ ਕਹਾਣੀ ਇੱਕ ਚੌਦਾਂ ਪੰਦਰਾਂ ਸਾਲ ਬੱਚੇ ਦੀ ਹੈ, ਜਿਸ ਦੀ ਸੋਚ ਬੜੀ ਗਹਿਰੀ ਸੀ। ਉਹ ਕਿਸੇ ਵੀ ਸਵਾਲ ਨੂੰ ਲੈ ਕੇ ਕਈ ਘੰਟਿਆਂ ਤੱਕ ਆਪਣੇ ਮਨ ਵਿੱਚ ਸੋਚਦਾ ਰਹਿੰਦਾ। ਉਸ ਲੜਕੇ ਦੀ ਮਾਂ ਹਮੇਸ਼ਾ ਉਹਨੂੰ ਚੰਗੀਆਂ-ਚੰਗੀਆਂ ਗੱਲਾਂ ਸਮਝਾਉਂਦੀ, ਗਿਆਨ ਦੀਆਂ ਗੱਲਾਂ ਸਮਝਾਉਂਦੀ। ਉਹ ਅਕਸਰ ਆਪਣੇ ਪੁੱਤ ਨੂੰ ਆਖਦੀ ਕਿ ਪੁੱਤਰ, ਦਾਨ ਕਰਨਾ ਸਭ ਤੋਂ ਵੱਡਾ ਪੁੰਨ ਹੈ। ਸਾਡੇ ਵੱਲੋਂ ਕੀਤਾ ਹੋਇਆ ਦਾਨ ਸਾਡੇ ਪੁੱਠੇ ਪਏ ਲੇਖ ਵੀ ਸਿੱਧੇ ਕਰ ਦਿੰਦਾ ਹੈ। ਭਾਵ ਕਿ ਇਨਸਾਨ ਦੀ ਕਿਸਮਤ ਬਦਲ ਜਾਂਦੀ ਹੈ, ਕਿਉਂਕਿ ਜੋ ਵੀ ਚੀਜ਼ ਆਪਾਂ ਦੂਜਿਆਂ ਨੂੰ ਦਾਨ ਕਰਦੇ ਹਾਂ, ਉਹ ਚੀਜ਼ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦੀ ਹੈ। ਕਹਿੰਦੇ ਉਹ ਲੜਕਾ ਜਦੋਂ ਵੀ ਆਪਣੀ ਮਾਂ ਦੇ ਮੂੰਹੋਂ ਏਦਾਂ ਗਿਆਨ ਦੀਆਂ ਗੱਲਾਂ ਸੁਣਦਾ, ਅੱਗੋਂ ਸਵਾਲ ਕਰਦਾ, ਮਾਂ ਮੈਨੂੰ ਇਹ ਦੱਸ ਕਿ ਸਭ ਤੋਂ ਵੱਡਾ ਦਾਨ ਕਿਹੜਾ? ਤੇ ਕਹਿੰਦੇ ਇਸ ਸਵਾਲ ਦਾ ਜਵਾਬ ਲੈਣ ਲਈ ਮਾਂ ਨੇ ਇੱਕ ਦਿਨ ਆਪਣੇ ਪੁੱਤਰ ਨੂੰ ਆਪਣੇ ਨਗਰ ਵਿੱਚ ਰਹਿੰਦੇ ਹੋਏ ਉਸ ਸੰਤ ਜੀ ਕੋਲ, ਉਹ ਸਾਧੂ ਜੀ ਦੀ ਰੱਬ ਦੀ ਭਗਤੀ ਨਾਲ ਨਾਲ ਬਹੁਤ ਸਾਰਾ ਗਿਆਨ ਵੀ ਉਹ ਰੱਖਦੇ ਸਨ। ਕੋਈ ਵੀ ਇਨਸਾਨ ਕਿਸੇ ਵੀ ਮੁਸ਼ਕਿਲ ਵਿੱਚ ਹੁੰਦਾ, ਉਹ ਸਾਧੂ ਜੀ ਦੇ ਕੋਲ ਚਲਿਆ ਜਾਂਦਾ ਸੀ। ਸਾਧੂ ਜੀ ਫਿਰ ਉਹਦੇ ਹਰ ਇੱਕ ਸਵਾਲ ਦਾ ਜਵਾਬ ਬੜੇ ਵਧੀਆ ਤਰੀਕੇ ਨਾਲ ਸਮਝਾਉਂਦੇ। ਕਹਿੰਦੇ ਕਿ ਉਹ ਲੜਕਾ ਵੀ ਸਾਧੂ ਜੀ ਦੇ ਕੋਲ ਗਿਆ, ਜਾ ਕੇ ਆਪਣਾ ਸਵਾਲ ਕੀਤਾ। ਕਹਿੰਦੇ ਸਾਧੂ ਜੀ ਨੇ ਬੜੇ ਪਿਆਰ ਨਾਲ ਲੜਕੇ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਪੁੱਤਰ, ਸਭ ਤੋਂ ਵੱਡਾ ਦਾਨ ਉਹ ਹੈ ਜੋ ਕਰਨ ਲੱਗਿਆਂ ਸਾਨੂੰ ਮੁਸ਼ਕਿਲ ਨਾ ਲੱਗੇ। ਲੜਕੇ ਨੂੰ ਗੱਲ ਕੁਝ ਸਮਝ ਨਾ ਲੱਗੀ। ਸਾਧੂ ਜੀ ਨੇ ਕਿਹਾ, ਪੁੱਤਰ, ਇਹ ਗੱਲ ਸ਼ਬਦਾਂ ਰਾਹੀਂ ਤੈਨੂੰ ਚੰਗੀ ਤਰ੍ਹਾਂ ਸਮਝ ਵਿੱਚ ਨਹੀਂ ਆਵੇਗੀ। ਇਸ ਗੱਲ ਨੂੰ ਸਮਝਣ ਲਈ ਤੈਨੂੰ ਖੁਦ ਅਨੁਭਵ ਕਰਨਾ ਪੈਣਾ ਹੈ।
ਇਹ ਅਨੁਭਵ ਕਰਨ ਲਈ ਤੈਨੂੰ ਕੁਝ ਦਿਨ ਮੇਰੇ ਕੋਲ ਰਹਿਣਾ ਪੈਣਾ ਹੈ।
ਇਹ ਅਨੁਭਵ ਕਰਨ ਲਈ ਤੈਨੂੰ ਕੁਝ ਦਿਨ ਮੇਰੇ ਕੋਲ ਰਹਿਣਾ ਪੈਣਾ ਹੈ।
ਮੈਂ ਹਰ ਦਿਨ ਤੈਨੂੰ ਇੱਕ ਨਵਾਂ ਦ੍ਰਿਸ਼, ਨਵਾਂ ਗਿਆਨ ਦਵਾਂਗਾ, ਜਿਸ ਨਾਲ ਤੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਜਾਵੇਂਗਾ।
ਮੈਂ ਹਰ ਦਿਨ ਤੈਨੂੰ ਇੱਕ ਨਵਾਂ ਦ੍ਰਿਸ਼, ਨਵਾਂ ਗਿਆਨ ਦਵਾਂਗਾ, ਜਿਸ ਨਾਲ ਤੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਜਾਵੇਂਗਾ।
ਤੈਨੂੰ ਪਤਾ ਲੱਗ ਜਾਵੇਗਾ ਕਿ ਸਭ ਤੋਂ ਵੱਡਾ ਦਾਨ ਹੈਗਾ ਕਿਹੜਾ।
ਲੱਗ ਜਾਵੇਗਾ ਕਿ ਸਭ ਤੋਂ ਵੱਡਾ ਦਾਨ ਹੈਗਾ ਕਿਹੜਾ।
ਇਹ ਗੱਲ ਸੁਣ ਕੇ ਲੜਕੇ ਦੇ ਮਨ ਵਿੱਚ ਬੜੀ ਉਤਸੁਕਤਾ ਜਾਗੀ ਤੇ ਕਹਿਣ ਲੱਗਾ, ਸਾਧੂ ਜੀ, ਇਹ ਦਾਨ ਭੋਜਨ ਦਾਨ ਹੈ ਜਾਂ ਪੈਸੇ ਦਾ ਦਾਨ ਹੈ ਤੇ ਜਾਂ ਫਿਰ ਕਿਸੇ ਹੋਰ ਵਸਤੂ ਦਾ ਦਾਨ ਹੈ ਤੇ ਜਾਂ ਫਿਰ ਸੇਵਾ ਦਾ ਦਾਨ ਵੱਡਾ ਹੁੰਦਾ ਹੈ?
ਇਹ ਗੱਲ ਸੁਣ ਕੇ ਲੜਕੇ ਦੇ ਮਨ ਵਿੱਚ ਬੜੀ ਉਤਸੁਕਤਾ ਜਾਗੀ ਤੇ ਕਹਿਣ ਲੱਗਾ, ਸਾਧੂ ਜੀ, ਇਹ ਦਾਨ ਭੋਜਨ ਦਾਨ ਹੈ ਜਾਂ ਪੈਸੇ ਦਾ ਦਾਨ ਹੈ, ਤੇ ਜਾਂ ਫਿਰ ਕਿਸੇ ਹੋਰ ਵਸਤੂ ਦਾ ਦਾਨ ਹੈ, ਤੇ ਜਾਂ ਫਿਰ ਸੇਵਾ ਦਾ ਦਾਨ ਵੱਡਾ ਹੁੰਦਾ ਹੈ?
ਕਹਿੰਦੇ ਸਾਧੂ ਜੀ ਮੁਸਕਰਾਏ ਤੇ ਕਿਹਾ, ਭੋਜਨ, ਪੈਸਾ, ਵਸਤੂਆਂ, ਸੇਵਾ ਇਸ ਤੋਂ ਵੀ ਇੱਕ ਵੱਡਾ ਦਾਨ ਹੈ, ਪਰ ਉਹ ਦਾਨ ਬਾਰੇ ਤੈਨੂੰ ਅਨੁਭਵ ਮੈਂ ਅਗਲੇ ਪੰਜ ਦਿਨਾਂ ਵਿੱਚ ਕਰਵਾ ਸਕਦਾ ਹਾਂ।
ਕਹਿੰਦੇ ਸਾਧੂ ਜੀ ਮੁਸਕਰਾਏ ਤੇ ਕਿਹਾ, ਭੋਜਨ, ਪੈਸਾ, ਵਸਤੂਆਂ, ਸੇਵਾ ਇਸ ਤੋਂ ਵੀ ਇੱਕ ਵੱਡਾ ਦਾਨ ਹੈ, ਉਹ ਦਾਨ ਬਾਰੇ ਤੈਨੂੰ ਅਨੁਭਵ ਮੈਂ ਅਗਲੇ ਪੰਜ ਦਿਨਾਂ ਵਿੱਚ ਕਰਵਾ ਸਕਦਾ ਹਾਂ।
ਇਹਦੇ ਲਈ ਤੈਨੂੰ ਮੇਰੇ ਨਾਲ ਮੇਰੇ ਕੋਲ ਰਹਿਣਾ ਪੈਣਾ ਹੈ।
ਇਹਦੇ ਲਈ ਤੈਨੂੰ ਮੇਰੇ ਨਾਲ ਮੇਰੇ ਕੋਲ ਰਹਿਣਾ ਪੈਣਾ ਹੈ।
ਲੜਕੇ ਨੇ ਆਪਣੀ ਮਾਂ ਦੇ ਕੋਲੋਂ ਆਗਿਆ ਲਈ ਸਾਧੂ ਜੀ ਦੇ ਨਾਲ ਪੰਜ ਦਿਨ ਬਤੀਤ ਕਰਨ ਦਾ ਫੈਸਲਾ ਕੀਤਾ।
ਲੜਕੇ ਨੇ ਆਪਣੀ ਮਾਂ ਦੇ ਕੋਲੋਂ ਆਗਿਆ ਲਈ ਸਾਧੂ ਜੀ ਦੇ ਨਾਲ ਪੰਜ ਦਿਨ ਬਤੀਤ ਕਰਨ ਦਾ ਫੈਸਲਾ ਕੀਤਾ।
ਸਾਧੂ ਜੀ ਦੇ ਕੋਲ ਗਿਆ।
ਸਾਧੂ ਜੀ ਦੇ ਕੋਲ ਗਿਆ।
ਸਾਧੂ ਜੀ ਨੇ ਕਿਹਾ ਕਿ ਪੁੱਤਰ, ਕੱਲ੍ਹ ਤੋਂ ਤੇਰੀ ਕਲਾਸ ਸ਼ੁਰੂ ਹੋ ਜਾਵੇਗੀ।
ਸਾਧੂ ਜੀ ਨੇ ਕਿਹਾ ਕਿ ਪੁੱਤਰ, ਕੱਲ੍ਹ ਤੋਂ ਤੇਰੀ ਕਲਾਸ ਸ਼ੁਰੂ ਹੋ ਜਾਵੇਗੀ।
ਕਹਿੰਦੇ ਅਗਲੇ ਦਿਨ ਸਵੇਰੇ ਹੀ ਸਾਧੂ ਜੀ ਤੇ ਉਹ ਲੜਕਾ ਘਰੋਂ ਬਾਹਰ ਤੁਰ ਪਏ।
ਕਹਿੰਦੇ ਅਗਲੇ ਦਿਨ ਸਵੇਰੇ ਹੀ ਸਾਧੂ ਜੀ ਤੇ ਉਹ ਲੜਕਾ ਘਰੋਂ ਬਾਹਰ ਤੁਰ ਪਏ।
ਸੂਰਜ ਦੀਆਂ ਪਹਿਲੀਆਂ ਕਿਰਨਾਂ ਹਨ, ਅਜੇ ਪਰਬਤ ਵੀ ਝਾਕਣਾ ਸ਼ੁਰੂ ਨਹੀਂ ਸੀ ਕੀਤਾ।
ਸੂਰਜ ਦੀਆਂ ਪਹਿਲੀਆਂ ਕਿਰਨਾਂ ਹਨ, ਅਜੇ ਪਰਬਤ ਵੀ ਝਾਕਣਾ ਸ਼ੁਰੂ ਨਹੀਂ ਸੀ ਕੀਤਾ।
ਉੱਪਰੋਂ ਠੰਡੀ ਠੰਡੀ ਹਵਾ, ਚਾਰੇ ਪਾਸੇ ਸ਼ਾਂਤੀ, ਸਕੂਨ ਦਾ ਮਾਹੌਲ ਸੀ।
ਉੱਪਰੋਂ ਠੰਡੀ ਠੰਡੀ ਹਵਾ, ਚਾਰੇ ਪਾਸੇ ਸ਼ਾਂਤੀ, ਸਕੂਨ ਦਾ ਮਾਹੌਲ ਸੀ।
ਸਾਧੂ ਜੀ ਤੇ ਉਹ ਲੜਕਾ ਇਸ ਕੁਦਰਤ ਦਾ ਆਨੰਦ ਲੈ ਰਹੇ ਸਨ ਤੇ ਅੱਗੇ ਵਧ ਰਹੇ ਸਨ।
ਸਾਧੂ ਜੀ ਤੇ ਉਹ ਲੜਕਾ ਇਸ ਕੁਦਰਤ ਦਾ ਆਨੰਦ ਲੈ ਰਹੇ ਸਨ ਤੇ ਅੱਗੇ ਵਧ ਰਹੇ ਸਨ।
ਸਾਹਮਣੇ ਕੀ ਵੇਖਿਆ ਕਿ ਇੱਕ ਬਜ਼ੁਰਗ ਔਰਤ ਲੱਕੜਾਂ ਦੀ ਭਾਰੀ ਪੰਡ ਸਿਰ ਤੇ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ।
ਸਾਹਮਣੇ ਕੀ ਵੇਖਿਆ ਕਿ ਇੱਕ ਬਜ਼ੁਰਗ ਔਰਤ ਲੱਕੜਾਂ ਦੀ ਭਾਰੀ ਪੰਡ ਸਿਰ ਤੇ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ।
ਉਹ ਬਜ਼ੁਰਗ ਔਰਤ ਦੇ ਹੱਥ ਕੰਬ ਰਹੇ ਸਨ।
ਉਹ ਬਜ਼ੁਰਗ ਔਰਤ ਦੇ ਹੱਥ ਕੰਬ ਰਹੇ ਸਨ।
ਕਹਿੰਦੇ ਜਦੋਂ ਲੜਕੇ ਨੇ ਵੇਖਿਆ ਤੇ ਉਹਦੇ ਕੋਲੋਂ ਰਿਹਾ ਨਾ ਗਿਆ।
ਜਦੋਂ ਲੜਕੇ ਨੇ ਵੇਖਿਆ ਤੇ ਉਹਦੇ ਕੋਲੋਂ ਰਿਹਾ ਨਾ ਗਿਆ।
ਉਹ ਜਲਦੀ ਨਾਲ ਭੱਜ ਕੇ ਮਾਤਾ ਦੇ ਕੋਲ ਗਿਆ।
ਉਹ ਜਲਦੀ ਨਾਲ ਭੱਜ ਕੇ ਮਾਤਾ ਦੇ ਕੋਲ ਗਿਆ।
ਉਹਨਾਂ ਦੀਆਂ ਲੱਕੜਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਲਈ ਤੇ ਕਹਿਣ ਲੱਗਾ, ਮਾਂ ਜੀ, ਮੈਨੂੰ ਦੱਸੋ ਤੁਸੀਂ ਕਿੱਥੇ ਜਾਣਾ?
ਉਹਨਾਂ ਦੀਆਂ ਲੱਕੜਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਲਈ ਤੇ ਕਹਿਣ ਲੱਗਾ, ਮਾਂ ਜੀ, ਮੈਨੂੰ ਦੱਸੋ ਤੁਸੀਂ ਕਿੱਥੇ ਜਾਣਾ?
ਮੈਂ ਤੁਹਾਡੀਆਂ ਲੱਕੜਾਂ ਤੁਹਾਡੇ ਘਰ ਪਹੁੰਚਾ ਦਿੰਦਾ ਹਾਂ।
ਮੈਂ ਤੁਹਾਡੀਆਂ ਲੱਕੜਾਂ ਤੁਹਾਡੇ ਘਰ ਪਹੁੰਚਾ ਦਿੰਦਾ ਹਾਂ।
ਮਾਂ ਨੇ ਉਸ ਨੂੰ ਆਪਣੇ ਘਰ ਦਾ ਪਤਾ ਦੱਸਿਆ।
ਮਾਂ ਨੇ ਉਸਨੂੰ ਆਪਣੇ ਘਰ ਦਾ ਪਤਾ ਦੱਸਿਆ।
ਕਹਿੰਦੇ ਉਹ ਲੜਕਾ ਮਾਂ ਦੇ ਉਹਦੀਆਂ ਲੱਕੜਾਂ ਉਹਦੇ ਘਰ ਪਹੁੰਚਾ ਆਇਆ।
ਕਹਿੰਦੇ ਉਹ ਲੜਕਾ ਮਾਂ ਉਹਦੀਆਂ ਲੱਕੜਾਂ ਉਹਦੇ ਘਰ ਪਹੁੰਚਾ ਆਇਆ।
ਫਿਰ ਵਾਪਸ ਸਾਧੂ ਜੀ ਦੇ ਕੋਲ ਆਇਆ।
ਫਿਰ ਵਾਪਸ ਸਾਧੂ ਜੀ ਦੇ ਕੋਲ ਆਇਆ।
ਲੜਕਾ ਬੜਾ ਖੁਸ਼ ਹੋ ਰਿਹਾ ਸੀ, ਕਿਉਂਕਿ ਅੰਦਰੋਂ ਸ਼ਾਂਤੀ, ਸਕੂਨ ਉਹਨੂੰ ਮਹਿਸੂਸ ਹੋ ਰਿਹਾ ਸੀ, ਕਿਉਂਕਿ ਮਾਤਾ ਜੀ ਨੇ ਬੜੀਆਂ ਦੁਆਵਾਂ ਤੇ ਅਸੀਸਾਂ ਦੇ ਕੇ ਭੇਜਿਆ ਸੀ।
ਲੜਕਾ ਬੜਾ ਖੁਸ਼ ਹੋ ਰਿਹਾ ਸੀ, ਕਿਉਂਕਿ ਅੰਦਰੋਂ ਸ਼ਾਂਤੀ, ਸਕੂਨ ਉਹਨੂੰ ਮਹਿਸੂਸ ਹੋ ਰਿਹਾ ਸੀ, ਕਿਉਂਕਿ ਮਾਤਾ ਜੀ ਨੇ ਬੜੀਆਂ ਦੁਆਵਾਂ ਤੇ ਅਸੀਸਾਂ ਦੇ ਕੇ ਭੇਜਿਆ ਸੀ।
ਸਾਧੂ ਜੀ ਨੇ ਕਿਹਾ, ਪੁੱਤ, ਕਿਸੇ ਦੀ ਮਦਦ ਕਰਨਾ ਇਹ ਵੀ ਦਾਨ ਪੁੰਨ ਦਾ ਕੰਮ ਹੁੰਦਾ, ਪਰ ਇਸ ਤੋਂ ਵੀ ਵੱਡਾ ਦਾਨ ਹੈ।
ਸਾਧੂ ਜੀ ਨੇ ਕਿਹਾ, ਪੁੱਤ, ਕਿਸੇ ਦੀ ਮਦਦ ਕਰਨਾ ਇਹ ਵੀ ਦਾਨ ਪੁੰਨ ਦਾ ਕੰਮ ਹੁੰਦਾ, ਪਰ ਇਸ ਤੋਂ ਵੀ ਵੱਡਾ ਦਾਨ ਹੈ।
ਲੜਕੇ ਨੇ ਮਨ ਵਿੱਚ ਸੋਚਿਆ, ਇਸ ਤੋਂ ਵੱਡਾ ਦਾਨ ਹੋਰ ਕਿਹੜਾ ਹੋ ਸਕਦਾ?
ਲੜਕੇ ਨੇ ਮਨ ਵਿੱਚ ਸੋਚਿਆ, ਇਸ ਤੋਂ ਵੱਡਾ ਦਾਨ ਹੋਰ ਕਿਹੜਾ ਹੋ ਸਕਦਾ?
ਜੇਕਰ ਇੰਨੀ ਮਿਹਨਤ, ਇੰਨੀ ਸੇਵਾ ਨੂੰ ਵੱਡਾ ਦਾਨ ਨਹੀਂ ਮੰਨਦੇ ਤਾਂ ਇਸ ਤੋਂ ਵੱਡਾ ਦਾਨ ਕਿਹੜਾ ਹੋਵੇਗਾ?
ਜੇਕਰ ਇੰਨੀ ਮਿਹਨਤ, ਇੰਨੀ ਸੇਵਾ ਨੂੰ ਵੱਡਾ ਦਾਨ ਨਹੀਂ ਮੰਨਦੇ ਤਾਂ ਇਸ ਤੋਂ ਵੱਡਾ ਦਾਨ ਕਿਹੜਾ ਹੋਵੇਗਾ?
ਕਿਸ ਚੀਜ਼ ਦਾ ਦਾਨ ਹੋਵੇਗਾ?
ਕਿਸ ਚੀਜ਼ ਦਾ ਦਾਨ ਹੋਵੇਗਾ?
ਕਹਿੰਦੇ ਜਦੋਂ ਅਗਲਾ ਦਿਨ ਹੋਇਆ ਤਾਂ ਸਾਧੂ ਜੀ ਲੜਕੇ ਨੂੰ ਇੱਕ ਤਲਾਬ ਦੇ ਕਿਨਾਰੇ ਲੈ ਗਏ, ਜਿੱਥੇ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ ਸੀ।
ਕਹਿੰਦੇ ਜਦੋਂ ਅਗਲਾ ਦਿਨ ਹੋਇਆ ਤਾਂ ਸਾਧੂ ਜੀ ਲੜਕੇ ਨੂੰ ਇੱਕ ਤਲਾਬ ਦੇ ਕਿਨਾਰੇ ਲੈ ਗਏ, ਜਿੱਥੇ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ ਸੀ।
ਉਹ ਬੱਚੇ ਦੇ ਰੋਣ ਦਾ ਕਾਰਨ ਕੀ ਸੀ?
ਉਹ ਬੱਚੇ ਦੇ ਰੋਣ ਦਾ ਕਾਰਨ ਕੀ ਸੀ?
ਕਿਉਂਕਿ ਉਹ ਲੜਕੇ ਦੀ ਪੜ੍ਹਨ ਵਾਲੀ ਸਲੇਟ ਟੁੱਟ ਗਈ ਸੀ।
ਕਿਉਂਕਿ ਉਹ ਲੜਕੇ ਦੀ ਪੜ੍ਹਨ ਵਾਲੀ ਸਲੇਟ ਟੁੱਟ ਗਈ ਸੀ।
ਉਹਦੇ ਕੋਲ ਪੜ੍ਹਨ ਨੂੰ ਕਿਤਾਬਾਂ ਨਹੀਂ ਸਨ।
ਉਹਦੇ ਕੋਲ ਪੜ੍ਹਨ ਨੂੰ ਕਿਤਾਬਾਂ ਨਹੀਂ ਸਨ।
ਕਹਿੰਦੇ ਇਸ ਲੜਕੇ ਨੇ ਉਹ ਛੋਟੇ ਬੱਚੇ ਨੂੰ ਨਵੀਂ ਸਲੇਟ ਲੈ ਕੇ ਦਿੱਤੀ, ਨਵੀਆਂ ਕਿਤਾਬਾਂ ਲੈ ਦਿੱਤੀਆਂ ਤੇ ਕਹਿੰਦੇ ਕਿ ਉਹ ਛੋਟਾ ਬੱਚਾ ਵੀ ਬੜਾ ਖੁਸ਼ ਹੋਇਆ।
ਕਹਿੰਦੇ ਇਸ ਲੜਕੇ ਨੇ ਉਹ ਛੋਟੇ ਬੱਚੇ ਨੂੰ ਨਵੀਂ ਸਲੇਟ ਲੈ ਕੇ ਦਿੱਤੀ, ਨਵੀਆਂ ਕਿਤਾਬਾਂ ਲੈ ਦਿੱਤੀਆਂ ਤੇ ਕਹਿੰਦੇ ਕਿ ਉਹ ਛੋਟਾ ਬੱਚਾ ਵੀ ਬੜਾ ਖੁਸ਼ ਹੋਇਆ।
ਉਹਨੇ ਇਸ ਲੜਕੇ ਦਾ ਧੰਨਵਾਦ ਕੀਤਾ।
ਉਹਨੇ ਇਸ ਲੜਕੇ ਦਾ ਧੰਨਵਾਦ ਕੀਤਾ।
ਫਿਰ ਅੰਦਰੋਂ ਉਸ ਲੜਕੇ ਨੂੰ ਬੜੀ ਖੁਸ਼ੀ ਅਨੁਭਵ ਹੋਈ।
ਫਿਰ ਅੰਦਰੋਂ ਉਸ ਲੜਕੇ ਨੂੰ ਬੜੀ ਖੁਸ਼ੀ ਅਨੁਭਵ ਹੋਈ।
ਸਾਧੂ ਜੀ ਨੇ ਫਿਰ ਕਿਹਾ ਕਿ ਪੁੱਤਰ, ਕਿਸੇ ਨੂੰ ਕੁਝ ਲੈ ਕੇ ਦੇਣਾ ਉਹਦੀ ਲੋੜ ਦੇ ਮੁਤਾਬਿਕ ਉਹਦੀ ਮਦਦ ਕਰਨੀ ਇਹ ਵੀ ਪੁੰਨ ਦਾ ਕੰਮ ਹੈ, ਪਰ ਇਹ ਸਭ ਤੋਂ ਵੱਡਾ ਦਾਨ ਨਹੀਂ ਹੈ।
ਸਾਧੂ ਜੀ ਨੇ ਫਿਰ ਕਿਹਾ ਕਿ ਪੁੱਤਰ, ਕਿਸੇ ਨੂੰ ਕੁਝ ਲੈ ਕੇ ਦੇਣਾ ਉਹਦੀ ਲੋੜ ਦੇ ਮੁਤਾਬਿਕ ਮਦਦ ਕਰਨੀ ਇਹ ਵੀ ਪੁੰਨ ਦਾ ਕੰਮ ਹੈ, ਪਰ ਇਹ ਸਭ ਤੋਂ ਵੱਡਾ ਦਾਨ ਨਹੀਂ ਹੈ।
ਤੀਸਰੇ ਦਿਨ ਸਾਧੂ ਜੀ ਲੜਕੇ ਨੂੰ ਇੱਕ ਬਿਮਾਰ ਬੇਸਹਾਰਾ ਇਨਸਾਨ ਕੋਲ ਲੈ ਕੇ ਗਏ।
ਤੀਸਰੇ ਦਿਨ ਸਾਧੂ ਜੀ ਲੜਕੇ ਨੂੰ ਇੱਕ ਬਿਮਾਰ ਬੇਸਹਾਰਾ ਇਨਸਾਨ ਕੋਲ ਲੈ ਕੇ ਗਏ।
ਉਸ ਲੜਕੇ ਨੇ ਪਹਿਲਾਂ ਬਿਮਾਰ ਬੇਸਹਾਰਾ ਵਿਅਕਤੀ ਨੂੰ ਪਾਣੀ ਪਿਆਇਆ, ਫਿਰ ਕੁਝ ਖਾਣ ਨੂੰ ਦਿੱਤਾ, ਫਿਰ ਉਹਦੀਆਂ ਦਵਾਈਆਂ ਦਾ ਪ੍ਰਬੰਧ ਕੀਤਾ।
ਉਸ ਲੜਕੇ ਨੇ ਪਹਿਲਾਂ ਬਿਮਾਰ ਬੇਸਹਾਰਾ ਵਿਅਕਤੀ ਨੂੰ ਪਾਣੀ ਪਿਆਇਆ, ਫਿਰ ਕੁਝ ਖਾਣ ਨੂੰ ਦਿੱਤਾ, ਫਿਰ ਉਹਦੀਆਂ ਦਵਾਈਆਂ ਦਾ ਪ੍ਰਬੰਧ ਕੀਤਾ।
ਕਹਿੰਦੇ ਜਦੋਂ ਚੌਥਾ ਦਿਨ ਹੋਇਆ ਤਾਂ ਸਾਧੂ ਜੀ ਉਸ ਲੜਕੇ ਨੂੰ ਕੱਚੇ ਰਸਤੇ ਦੇ ਰਾਹੀਂ ਜੰਗਲ ਵੱਲ ਲੈ ਗਏ, ਜਿੱਥੇ ਇੱਕ ਨੌਜਵਾਨ ਲੜਕਾ ਬੈਠਾ ਬੜਾ ਰੋ ਰਿਹਾ ਸੀ।
ਕਹਿੰਦੇ ਜਦੋਂ ਚੌਥਾ ਦਿਨ ਹੋਇਆ ਤਾਂ ਸਾਧੂ ਜੀ ਉਸ ਲੜਕੇ ਨੂੰ ਕੱਚੇ ਰਸਤੇ ਦੇ ਰਾਹੀਂ ਜੰਗਲ ਵੱਲ ਲੈ ਗਏ, ਜਿੱਥੇ ਇੱਕ ਨੌਜਵਾਨ ਲੜਕਾ ਬੈਠਾ ਬੜਾ ਰੋ ਰਿਹਾ ਸੀ।
ਇਸ ਲੜਕੇ ਨੇ ਸਾਧੂ ਜੀ ਤੋਂ ਉਹ ਨੌਜਵਾਨ ਲੜਕੇ ਦੇ ਬਾਰੇ ਪੁੱਛਿਆ, ਸਾਧੂ ਜੀ, ਕੀ ਤੁਸੀਂ ਉਸ ਲੜਕੇ ਨੂੰ ਜਾਣਦੇ ਹੋ ਅਤੇ ਕੀ ਤੁਹਾਨੂੰ ਪਤਾ ਹੈ ਉਹ ਕਿਉਂ ਰੋ ਰਿਹਾ ਹੈ?
ਇਸ ਲੜਕੇ ਨੇ ਸਾਧੂ ਜੀ ਤੋਂ ਉਹ ਨੌਜਵਾਨ ਲੜਕੇ ਦੇ ਬਾਰੇ ਪੁੱਛਿਆ, ਸਾਧੂ ਜੀ, ਕੀ ਤੁਸੀਂ ਉਸ ਲੜਕੇ ਨੂੰ ਜਾਣਦੇ ਹੋ ਅਤੇ ਕੀ ਤੁਹਾਨੂੰ ਪਤਾ ਹੈ ਉਹ ਕਿਉਂ ਰੋ ਰਿਹਾ ਹੈ?
ਤਾਂ ਸਾਧੂ ਜੀ ਨੇ ਦੱਸਿਆ ਕਿ ਪੁੱਤਰ, ਇਹ ਲੜਕਾ ਕਈ ਦਿਨਾਂ ਤੋਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਮਿਹਨਤਾਨਾ ਲੈ ਕੇ ਘਰ ਵਾਪਸ ਜਾ ਰਿਹਾ ਸੀ, ਪਰ ਚੋਰਾਂ ਨੇ ਇਹਨੂੰ ਲੁੱਟ ਲਿਆ।
ਤਾਂ ਸਾਧੂ ਜੀ ਨੇ ਦੱਸਿਆ ਪੁੱਤਰ, ਇਹ ਲੜਕਾ ਕਈ ਦਿਨਾਂ ਤੋਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਮਿਹਨਤਾਨਾ ਲੈ ਕੇ ਘਰ ਵਾਪਸ ਜਾ ਰਿਹਾ ਸੀ, ਪਰ ਚੋਰਾਂ ਨੇ ਇਹਨੂੰ ਲੁੱਟ ਲਿਆ।
ਹੁਣ ਇਹਦੇ ਕੋਲ ਨਾ ਕੋਈ ਪੈਸਾ ਬਚਿਆ, ਨਾ ਕੋਈ ਖਾਣ ਨੂੰ ਵਸਤੂ ਹੈ, ਨਾ ਹੀ ਘਰ ਜਾਣ ਦੇ ਲਈ ਕੋਈ ਰਾਹ ਦਾ ਪਤਾ।
ਹੁਣ ਇਹਦੇ ਕੋਲ ਨਾ ਕੋਈ ਪੈਸਾ ਬਚਿਆ, ਨਾ ਕੋਈ ਖਾਣ ਨੂੰ ਵਸਤੂ ਹੈ, ਨਾ ਹੀ ਘਰ ਜਾਣ ਦੇ ਲਈ ਕੋਈ ਰਾਹ ਦਾ ਪਤਾ।
ਉਸ ਲੜਕੇ ਨੇ ਕਿਹਾ, ਸਾਧੂ ਜੀ, ਫਿਰ ਤਾਂ ਆਪਾਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ।
ਉਸ ਲੜਕੇ ਨੇ ਕਿਹਾ, ਸਾਧੂ ਜੀ, ਫਿਰ ਤਾਂ ਆਪਾਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ।
ਕੁਝ ਪੈਸੇ ਮੇਰੇ ਕੋਲ ਹਨ, ਮਾਂ ਨੇ ਮੈਨੂੰ ਦਿੱਤੇ ਸਨ।
ਕੁਝ ਪੈਸੇ ਮੇਰੇ ਕੋਲ ਹਨ, ਮਾਂ ਨੇ ਮੈਨੂੰ ਦਿੱਤੇ ਸਨ।
ਇਹ ਪੈਸੇ ਆਪਾਂ ਉਸ ਨੌਜਵਾਨ ਲੜਕੇ ਨੂੰ ਦੇ ਦਿੰਦੇ ਹਾਂ ਤਾਂ ਕਿ ਉਹ ਕੁਝ ਖਾ ਪੀ ਲਵੇ ਤੇ ਆਪਣੇ ਘਰ ਵਾਪਸ ਜਾਣ ਦਾ ਪ੍ਰਬੰਧ ਕਰ ਲਵੇ।
ਇਹ ਪੈਸੇ ਆਪਾਂ ਉਸ ਨੌਜਵਾਨ ਲੜਕੇ ਨੂੰ ਦੇ ਦਿੰਦੇ ਹਾਂ ਤਾਂ ਕਿ ਉਹ ਕੁਝ ਖਾ ਪੀ ਲਵੇ ਤੇ ਆਪਣੇ ਘਰ ਵਾਪਸ ਜਾਣ ਦਾ ਪ੍ਰਬੰਧ ਕਰ ਲਵੇ।
ਪਰ ਕਹਿੰਦੇ ਸਾਧੂ ਜੀ ਨੇ ਇਹਨੂੰ ਰੋਕ ਦਿੱਤਾ ਤੇ ਕਿਹਾ, ਨਹੀਂ, ਤੇਰਾ ਅੱਜ ਦਾ ਇਹੋ ਸਬਕ ਹੈ, ਅੱਜ ਤੂੰ ਇਸ ਲੜਕੇ ਨੂੰ ਕਿਸੇ ਵਸਤੂ ਦਾ ਦਾਨ ਨਹੀਂ ਕਰਨਾ, ਕਿਸੇ ਵਸਤੂ ਦੇ ਨਾਲ ਇਹਦੀ ਮਦਦ ਨਹੀਂ ਕਰਨੀ, ਬਸ ਤੂੰ ਸਿਰਫ ਇਹਦੇ ਕੋਲ ਜਾ, ਜਾ ਕੇ ਬੈਠ ਜਾ, ਇਹਦੇ ਨਾਲ ਗੱਲਬਾਤ ਕਰ।
ਪਰ ਕਹਿੰਦੇ ਸਾਧੂ ਜੀ ਨੇ ਇਹਨੂੰ ਰੋਕ ਦਿੱਤਾ ਤੇ ਕਿਹਾ, ਨਹੀਂ, ਤੇਰਾ ਅੱਜ ਦਾ ਇਹੋ ਸਬਕ ਹੈ, ਅੱਜ ਤੂੰ ਇਸ ਲੜਕੇ ਨੂੰ ਕਿਸੇ ਵਸਤੂ ਦਾ ਦਾਨ ਨਹੀਂ ਕਰਨਾ, ਕਿਸੇ ਵਸਤੂ ਦੇ ਨਾਲ ਇਹਦੀ ਮਦਦ ਨਹੀਂ ਕਰਨੀ, ਬਸ ਤੂੰ ਸਿਰਫ ਇਹਦੇ ਕੋਲ ਜਾ, ਜਾ ਕੇ ਬੈਠ ਜਾ, ਇਹਦੇ ਨਾਲ ਗੱਲਬਾਤ ਕਰ।
ਲੜਕੇ ਨੇ ਕਿਹਾ, ਸਾਧੂ ਜੀ, ਜੇਕਰ ਮੈਂ ਪੈਸੇ ਦੇ ਨਾਲ, ਖਾਣੇ ਦੇ ਨਾਲ ਉਹਦੀ ਮਦਦ ਨਹੀਂ ਕਰਨੀ, ਸਿਰਫ ਗੱਲਬਾਤ ਹੀ ਕਰਨੀ ਹੈ, ਇਹ ਕਿਹੜਾ ਦਾਨ ਹੋਇਆ?
ਲੜਕੇ ਨੇ ਕਿਹਾ, ਸਾਧੂ ਜੀ, ਜੇਕਰ ਮੈਂ ਪੈਸੇ ਦੇ ਨਾਲ, ਖਾਣੇ ਦੇ ਨਾਲ ਉਹਦੀ ਮਦਦ ਨਹੀਂ ਕਰਨੀ, ਸਿਰਫ ਗੱਲਬਾਤ ਹੀ ਕਰਨੀ ਹੈ, ਇਹ ਕਿਹੜਾ ਦਾਨ ਹੋਇਆ?
ਤਾਂ ਸਾਧੂ ਜੀ ਨੇ ਕਿਹਾ, ਪੁੱਤ, ਕੁਝ ਦਾਨ ਏਦਾਂ ਦੇ ਵੀ ਹੁੰਦੇ ਹਨ ਜਿੱਥੇ ਪੈਸਾ ਨਹੀਂ, ਬਸ ਸਾਨੂੰ ਚੰਗੇ ਸ਼ਬਦ ਚਾਹੀਦੇ ਹਨ।
ਤਾਂ ਸਾਧੂ ਜੀ ਨੇ ਕਿਹਾ, ਪੁੱਤ, ਕੁਝ ਦਾਨ ਏਦਾਂ ਦੇ ਵੀ ਹੁੰਦੇ ਹਨ ਜਿੱਥੇ ਪੈਸਾ ਨਹੀਂ, ਬਸ ਸਾਨੂੰ ਚੰਗੇ ਸ਼ਬਦ ਚਾਹੀਦੇ ਹਨ।
ਕਹਿੰਦੇ ਲੜਕੇ ਨੂੰ ਕੁਝ ਵੀ ਸਮਝ ਨਾ ਆਇਆ, ਪਰ ਸਾਧੂ ਜੀ ਕਹਿਣ ਤੇ ਪਰ ਸਾਧੂ ਜੀ ਦੇ ਕਹਿਣ ਤੇ ਉਹ ਨੌਜਵਾਨ ਲੜਕੇ ਦੇ ਕੋਲ ਜਾ ਕੇ ਬਹਿ ਗਿਆ।
ਕਹਿੰਦੇ ਲੜਕੇ ਨੂੰ ਕੁਝ ਵੀ ਸਮਝ ਨਾ ਆਇਆ, ਪਰ ਸਾਧੂ ਜੀ ਕਹਿਣ ਤੇ ਪਰ ਸਾਧੂ ਜੀ ਦੇ ਕਹਿਣ ਤੇ ਉਹ ਨੌਜਵਾਨ ਲੜਕੇ ਦੇ ਕੋਲ ਜਾ ਕੇ ਬਹਿ ਗਿਆ।
ਜਾ ਕੇ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਕੌਣ ਹੋ ਤੇ ਰੋ ਕਿਉਂ ਰਹੇ ਹੋ?
ਜਾ ਕੇ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਕੌਣ ਹੋ ਤੇ ਰੋ ਕਿਉਂ ਰਹੇ ਹੋ?
ਕਹਿੰਦੇ ਉਸ ਨੌਜਵਾਨ ਲੜਕੇ ਨੇ ਆਪਣੀ ਸਾਰੀ ਹੀ ਦੁੱਖ ਭਰੀ ਕਹਾਣੀ ਇਸ ਨੂੰ ਸੁਣਾਈ ਕਿ ਮੈਂ ਕਿੰਨੇ ਮਹੀਨਿਆਂ ਤੋਂ ਮਿਹਨਤ ਕੀਤੀ, ਪੈਸਾ ਕਮਾਇਆ, ਪਰ ਮੇਰਾ ਸਾਰਾ ਪੈਸਾ ਚੋਰ ਲੁੱਟ ਕੇ ਲੈ ਗਏ।
ਕਹਿੰਦੇ ਉਸ ਨੌਜਵਾਨ ਲੜਕੇ ਨੇ ਆਪਣੀ ਸਾਰੀ ਹੀ ਦੁੱਖ ਭਰੀ ਕਹਾਣੀ ਉਸ ਨੂੰ ਸੁਣਾਈ ਕਿ ਮੈਂ ਕਿੰਨੇ ਮਹੀਨਿਆਂ ਤੋਂ ਮਿਹਨਤ ਕੀਤੀ, ਪੈਸਾ ਕਮਾਇਆ, ਪਰ ਮੇਰਾ ਸਾਰਾ ਪੈਸਾ ਚੋਰ ਲੁੱਟ ਕੇ ਲੈ ਗਏ।
ਮੇਰੇ ਪਰਿਵਾਰ ਵਾਲੇ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ।
ਮੇਰੇ ਪਰਿਵਾਰ ਵਾਲੇ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ।
ਹੁਣ ਮੈਂ ਖਾਲੀ ਹੱਥ ਆਪਣੇ ਪਰਿਵਾਰ ਕੋਲ ਕਿਵੇਂ ਜਾਵਾਂ?
ਹੁਣ ਮੈਂ ਖਾਲੀ ਹੱਥ ਆਪਣੇ ਪਰਿਵਾਰ ਕੋਲ ਕਿਵੇਂ ਜਾਵਾਂ?
ਉਹਨਾਂ ਨੂੰ ਜਾ ਕੇ ਕੀ ਮੂੰਹ ਵਿਖਾਵਾਂ ਤੇ ਕੀ ਕਹਾਂ?
ਉਹਨਾਂ ਨੂੰ ਜਾ ਕੇ ਕੀ ਮੂੰਹ ਵਿਖਾਵਾਂ ਤੇ ਕੀ ਕਹਾਂ?
ਕਹਿੰਦੇ ਉਸ ਲੜਕੇ ਨੇ ਇਸ ਨੌਜਵਾਨ ਦੀਆਂ ਜਦੋਂ ਗੱਲਾਂ ਸੁਣੀਆਂ ਤੇ ਵਿੱਚੋਂ ਵਿੱਚ ਉਸ ਨੂੰ ਦਿਲਾਸਾ ਦੇ ਰਿਹਾ ਸੀ ਕਿ ਭਾਈ ਸਾਹਿਬ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਵੇਗਾ।
ਕਹਿੰਦੇ ਉਸ ਲੜਕੇ ਨੇ ਇਸ ਨੌਜਵਾਨ ਦੀਆਂ ਜਦੋਂ ਗੱਲਾਂ ਸੁਣੀਆਂ ਤੇ ਵਿੱਚੋਂ ਵਿੱਚ ਉਸਨੂੰ ਦਿਲਾਸਾ ਦੇ ਰਿਹਾ ਸੀ ਕਿ ਭਾਈ ਸਾਹਿਬ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਵੇਗਾ।
ਚੋਰ ਤੁਹਾਡੀ ਮਿਹਨਤ ਦੀ ਕਮਾਈ ਲੁੱਟ ਕੇ ਲੈ ਕੇ ਗਏ ਆ, ਤੁਹਾਡਾ ਮਿਹਨਤ ਕਰਨ ਦਾ ਜਜ਼ਬਾ ਨਹੀਂ।
ਚੋਰ ਤੁਹਾਡੀ ਮਿਹਨਤ ਦੀ ਕਮਾਈ ਲੁੱਟ ਕੇ ਲੈ ਕੇ ਗਏ, ਤੁਹਾਡਾ ਮਿਹਨਤ ਕਰਨ ਦਾ ਜਜ਼ਬਾ ਨਹੀਂ।
ਤੁਸੀਂ ਇੱਕ ਉਦਮੀ ਤੇ ਮਿਹਨਤੀ ਨੌਜਵਾਨ ਹੋ, ਤੁਸੀਂ ਤਾਂ ਫਿਰ ਤੋਂ ਮਿਹਨਤ ਕਰਕੇ ਕਮਾਈ ਕਰ ਲਵੋਗੇ।
ਤੁਸੀਂ ਇੱਕ ਉਦਮੀ ਤੇ ਮਿਹਨਤੀ ਨੌਜਵਾਨ ਹੋ, ਤੁਸੀਂ ਤਾਂ ਫਿਰ ਤੋਂ ਮਿਹਨਤ ਕਰਕੇ ਕਮਾਈ ਕਰ ਲਵੋਗੇ।
ਤੁਹਾਡਾ ਪਰਿਵਾਰ ਤੁਹਾਡਾ ਸਾਥ ਦੇਵੇਗਾ, ਤੁਹਾਨੂੰ ਜ਼ਰੂਰ ਸਮਝੇਗਾ।
ਤੁਹਾਡਾ ਪਰਿਵਾਰ ਤੁਹਾਡਾ ਸਾਥ ਦੇਵੇਗਾ, ਤੁਹਾਨੂੰ ਜ਼ਰੂਰ ਸਮਝੇਗਾ।
ਕਿਉਂਕਿ ਪਰਿਵਾਰ ਸਾਡੀ ਬੜੀ ਵੱਡੀ ਤਾਕਤ ਹੁੰਦੀ ਹੈ।
ਕਿਉਂਕਿ ਪਰਿਵਾਰ ਸਾਡੀ ਬੜੀ ਵੱਡੀ ਤਾਕਤ ਹੁੰਦੀ ਹੈ।
ਪਰ ਤੁਸੀਂ ਘਰ ਜਾਓ, ਇਹ ਜਾ ਕੇ ਫਿਰ ਸਾਰੀ ਗੱਲਬਾਤ ਪਰਿਵਾਰ ਨੂੰ ਦੱਸੋ।
ਪਰ ਤੁਸੀਂ ਘਰ ਜਾਓ, ਇਹ ਜਾ ਕੇ ਫਿਰ ਸਾਰੀ ਗੱਲਬਾਤ ਪਰਿਵਾਰ ਨੂੰ ਦੱਸੋ।
ਪਰਮਾਤਮਾ ਤੇ ਭਰੋਸਾ ਰੱਖੋ।
ਪਰਮਾਤਮਾ ਤੇ ਭਰੋਸਾ ਰੱਖੋ।
ਪਰਮਾਤਮਾ ਜੀ ਇੱਕ ਦਰਵਾਜ਼ਾ ਬੰਦ ਕਰਦੇ ਆ, ਉਹਦੇ ਬਦਲੇ ਦਸ ਦਰਵਾਜ਼ੇ ਖੋਲ੍ਹਦੇ ਆ।
ਪਰਮਾਤਮਾ ਜੀ ਇੱਕ ਦਰਵਾਜ਼ਾ ਬੰਦ ਕਰਦੇ ਆ, ਉਹਦੇ ਬਦਲੇ ਦਸ ਦਰਵਾਜ਼ੇ ਖੋਲ੍ਹਦੇ ਆ।
ਕਹਿੰਦੇ ਉਹ ਨੌਜਵਾਨ ਲੜਕਾ, ਦੁਖੀ ਲੜਕਾ, ਇਸ ਲੜਕੇ ਦੀਆਂ ਗੱਲਾਂ ਸੁਣ ਕੇ ਉਹਨੇ ਅੱਖਾਂ ਚੁੱਕੀਆਂ ਤੇ ਕਿਹਾ, ਭਰਾ, ਤੇਰੇ 'ਚ ਇੰਨੀ ਚੜ੍ਹਦੀ ਕਲਾ ਵਾਲੇ ਸ਼ਬਦ ਹਨ, ਤੂੰ ਮੈਨੂੰ ਸੰਭਾਲ ਲਿਆ।
ਕਹਿੰਦੇ ਉਹ ਨੌਜਵਾਨ ਲੜਕਾ, ਦੁਖੀ ਲੜਕਾ, ਇਸ ਲੜਕੇ ਦੀਆਂ ਗੱਲਾਂ ਸੁਣ ਕੇ ਉਹਨੇ ਅੱਖਾਂ ਚੁੱਕੀਆਂ ਤੇ ਕਿਹਾ, ਭਰਾ, ਤੇਰੇ 'ਚ ਇੰਨੀ ਚੜ੍ਹਦੀ ਕਲਾ ਵਾਲੇ ਸ਼ਬਦ ਹਨ, ਤੂੰ ਮੈਨੂੰ ਸੰਭਾਲ ਲਿਆ।
ਤੇਰੀ ਉਮਰ ਛੋਟੀ ਹੈ, ਪਰ ਤੇਰੇ ਕੋਲ ਗਿਆਨ ਬੜਾ।
ਤੇਰੀ ਉਮਰ ਛੋਟੀ ਹੈ, ਪਰ ਤੇਰੇ ਕੋਲ ਗਿਆਨ ਬੜਾ।
ਲੋਕ ਪੈਸੇ ਦੇ ਨਾਲ, ਵਸਤੂਆਂ ਨਾਲ ਕਿਸੇ ਦੀ ਮਦਦ ਕਰਦੇ, ਪਰ ਤੂੰ ਮੈਨੂੰ ਆਪਣੇ ਸੋਹਣੇ ਤੇ ਭਾਰੇ ਸ਼ਬਦਾਂ ਨਾਲ ਦਿਲਾਸਾ ਦੇ ਦਿੱਤਾ।
ਲੋਕ ਪੈਸੇ ਦੇ ਨਾਲ, ਵਸਤੂਆਂ ਨਾਲ ਕਿਸੇ ਦੀ ਮਦਦ ਕਰਦੇ, ਪਰ ਤੂੰ ਮੈਨੂੰ ਆਪਣੇ ਸੋਹਣੇ ਤੇ ਭਾਰੇ ਸ਼ਬਦਾਂ ਨਾਲ ਦਿਲਾਸਾ ਦੇ ਦਿੱਤਾ।
ਤੇਰਾ ਧੰਨਵਾਦ।
ਤੇਰਾ ਧੰਨਵਾਦ।
ਮੇਰੇ ਅੰਦਰ ਇੱਕ ਤਾਕਤ ਆ ਗਈ।
ਮੇਰੇ ਅੰਦਰ ਇੱਕ ਤਾਕਤ ਆ ਗਈ।
ਤੂੰ ਮੇਰੀ ਦੁੱਖ ਭਰੀ ਕਹਾਣੀ ਨੂੰ ਬੜੇ ਪਿਆਰ ਨਾਲ ਸੁਣਿਆ ਤੇ ਚੰਗੀ ਸਲਾਹ ਦਿੱਤੀ।
ਤੂੰ ਮੇਰੀ ਦੁੱਖ ਭਰੀ ਕਹਾਣੀ ਨੂੰ ਬੜੇ ਪਿਆਰ ਨਾਲ ਸੁਣਿਆ ਤੇ ਚੰਗੀ ਸਲਾਹ ਦਿੱਤੀ।
ਤੁਹਾਡਾ ਕੋਟਾਨ ਕੋਟ ਸ਼ੁਕਰਾਨਾ।
ਤੁਹਾਡਾ ਕੋਟਾਨ ਕੋਟ ਸ਼ੁਕਰਾਨਾ।
ਕਹਿੰਦੇ ਕਿ ਇੰਨੀ ਦੇਰ ਤੱਕ ਸਾਧੂ ਵੀ ਉਹਨਾਂ ਕੋਲ ਆ ਗਏ ਤੇ ਆ ਕੇ ਇਸ ਛੋਟੀ ਉਮਰ ਦੇ ਲੜਕੇ ਨੂੰ ਕਹਿਣ ਲੱਗੇ, ਪੁੱਤ, ਹੁਣ ਤੈਨੂੰ ਸਮਝ ਆ ਗਈ, ਕਿਸੇ ਨੂੰ ਦਿਲਾਸਾ ਦੇਣਾ ਵੀ ਬੜਾ ਵੱਡਾ ਕੰਮ ਹੈ ਪੁੰਨ ਦਾ।
ਕਹਿੰਦੇ ਕਿ ਇੰਨੀ ਦੇਰ ਤੱਕ ਸਾਧੂ ਵੀ ਉਹਨਾਂ ਕੋਲ ਆ ਗਏ ਤੇ ਆ ਕੇ ਇਸ ਛੋਟੀ ਉਮਰ ਦੇ ਲੜਕੇ ਨੂੰ ਕਹਿਣ ਲੱਗੇ, ਪੁੱਤ, ਹੁਣ ਤੈਨੂੰ ਸਮਝ ਆ ਗਈ, ਕਿਸੇ ਨੂੰ ਦਿਲਾਸਾ ਦੇਣਾ ਵੀ ਬੜਾ ਵੱਡਾ ਕੰਮ ਹੈ ਪੁੰਨ ਦਾ।
ਕਿਸੇ ਦੇ ਦੁੱਖ ਨੂੰ ਵੇਖ ਕੇ, ਕਿਸੇ ਦੇ ਅੱਥਰੂਆਂ ਨੂੰ ਵੇਖ ਕੇ ਉਸ ਤੋਂ ਮਹੱਤਵ ਦੇਣਾ, ਕਿਸੇ ਨੂੰ ਹੌਸਲਾ ਦੇਣਾ, ਦਿਲਾਸਾ ਦੇਣਾ, ਇਹ ਵੀ ਬੜਾ ਵੱਡਾ ਦਾਨ ਹੈ।
ਕਿਸੇ ਦੇ ਦੁੱਖ ਨੂੰ ਵੇਖ ਕੇ, ਕਿਸੇ ਦੇ ਅੱਥਰੂਆਂ ਨੂੰ ਵੇਖ ਕੇ ਉਸ ਤੋਂ ਮਹੱਤਵ ਦੇਣਾ, ਕਿਸੇ ਨੂੰ ਹੌਸਲਾ ਦੇਣਾ, ਦਿਲਾਸਾ ਦੇਣਾ, ਇਹ ਵੀ ਬੜਾ ਵੱਡਾ ਦਾਨ ਹੈ।
ਪਰ ਇਸ ਤੋਂ ਵੀ ਇੱਕ ਵੱਡਾ ਦਾਨ ਹੈ, ਉਹ ਹੈ ਬਹੁਤ ਵੱਡਾ।
ਪਰ ਇਸ ਤੋਂ ਵੀ ਇੱਕ ਵੱਡਾ ਦਾਨ ਹੈ, ਉਹ ਹੈ ਬਹੁਤ ਵੱਡਾ।
ਸਾਧੂ ਜੀ ਨੇ ਕਿਹਾ, ਉਸ ਵੱਡੇ ਦਾਨ ਬਾਰੇ ਤੈਨੂੰ ਮੈਂ ਕੱਲ੍ਹ ਦੱਸਾਂਗਾ।
ਸਾਧੂ ਜੀ ਨੇ ਕਿਹਾ, ਉਸ ਵੱਡੇ ਦਾਨ ਬਾਰੇ ਤੈਨੂੰ ਮੈਂ ਕੱਲ੍ਹ ਦੱਸਾਂਗਾ।
ਕੱਲ੍ਹ ਨੂੰ ਪੰਜਵਾਂ ਦਿਨ ਹੈ, ਤੇਰੀ ਕਲਾਸ ਦਾ ਆਖਰੀ ਦਿਨ।
ਕੱਲ੍ਹ ਨੂੰ ਪੰਜਵਾਂ ਦਿਨ ਹੈ, ਤੇਰੀ ਕਲਾਸ ਦਾ ਆਖਰੀ ਦਿਨ।
ਕਹਿੰਦੇ ਹੁਣ ਸਾਧੂ ਜੀ ਅਤੇ ਉਹ ਲੜਕਾ ਵਾਪਸ ਆਸ਼ਰਮ ਵਿੱਚ ਆ ਜਾਂਦੇ ਹਨ।
ਕਹਿੰਦੇ ਹੁਣ ਸਾਧੂ ਜੀ ਅਤੇ ਉਹ ਲੜਕਾ ਵਾਪਸ ਆਸ਼ਰਮ ਵਿੱਚ ਆ ਜਾਂਦੇ ਹਨ।
ਅੱਜ ਲੜਕੇ ਨੂੰ ਸਾਰੀ ਰਾਤ ਨੀਂਦ ਨਹੀਂ ਆਈ, ਕਿਉਂਕਿ ਲੜਕੇ ਦੇ ਮਨ ਵਿੱਚ ਬੜੇ ਸਵਾਲ ਚੱਲ ਰਹੇ ਸਨ ਕਿ ਦਾਨ ਕਿਹੜਾ ਹੋਵੇਗਾ, ਪੈਸੇ ਦਾ ਦਾਨ, ਤਿਆਗ ਦਾ ਦਾਨ ਜਾਂ ਫਿਰ ਕੋਈ ਹੋਰ ਦਾਨ।
ਅੱਜ ਲੜਕੇ ਨੂੰ ਸਾਰੀ ਰਾਤ ਨੀਂਦ ਨਹੀਂ ਆਈ, ਕਿਉਂਕਿ ਲੜਕੇ ਦੇ ਮਨ ਵਿੱਚ ਬੜੇ ਸਵਾਲ ਚੱਲ ਰਹੇ ਸਨ ਕਿ ਦਾਨ ਕਿਹੜਾ ਹੋਵੇਗਾ, ਪੈਸੇ ਦਾ ਦਾਨ, ਤਿਆਗ ਦਾ ਦਾਨ ਜਾਂ ਫਿਰ ਕੋਈ ਹੋਰ ਦਾਨ।
ਮਤਲਬ ਉਹਦੇ ਮਨ 'ਚ ਕਈ ਤਰ੍ਹਾਂ ਦੇ ਸਵਾਲ ਆ ਰਹੇ ਸੀ।
ਮਤਲਬ ਉਹਦੇ ਮਨ 'ਚ ਕਈ ਤਰ੍ਹਾਂ ਦੇ ਸਵਾਲ ਆ ਰਹੇ ਸੀ।
ਇੱਦਾਂ ਹੀ ਕਰਦਿਆਂ ਕਰਦਿਆਂ ਦਿਨ ਚੜ੍ਹ ਗਿਆ।
ਏਦਾਂ ਹੀ ਕਰਦਿਆਂ ਕਰਦਿਆਂ ਦਿਨ ਚੜ੍ਹ ਗਿਆ।
ਅੱਜ ਸਾਧੂ ਜੀ ਉਸ ਲੜਕੇ ਨੂੰ ਨਗਰ ਤੋਂ ਕਾਫੀ ਦੂਰ ਲੈ ਗਏ, ਜਿੱਥੇ ਚਾਰ ਚੁਫੇਰੇ ਸੁੱਕੇ ਦਰਖਤ ਸਨ ਅਤੇ ਵਿਚਕਾਰ ਇੱਕ ਪਾਣੀ ਦੇ ਨਾਲ ਭਰਿਆ ਹੋਇਆ ਖੂਹ।
ਅੱਜ ਸਾਧੂ ਜੀ ਉਸ ਲੜਕੇ ਨੂੰ ਨਗਰ ਤੋਂ ਕਾਫੀ ਦੂਰ ਲੈ ਗਏ, ਜਿੱਥੇ ਚਾਰ ਚੁਫੇਰੇ ਸੁੱਕੇ ਦਰਖਤ ਸਨ ਅਤੇ ਵਿਚਕਾਰ ਇੱਕ ਪਾਣੀ ਦੇ ਨਾਲ ਭਰਿਆ ਹੋਇਆ ਖੂਹ।
ਖੂਹ ਦੇ ਕੋਲ ਪਤੀ ਪਤਨੀ ਕਿਸੇ ਗੱਲ ਤੋਂ ਬਹਿਸ ਕਰ ਰਹੇ ਸੀ।
ਖੂਹ ਦੇ ਕੋਲ ਪਤੀ ਪਤਨੀ ਕਿਸੇ ਗੱਲ ਤੋਂ ਬਹਿਸ ਕਰ ਰਹੇ ਸੀ।
ਦੋਵਾਂ ਦੇ ਚਿਹਰੇ ਬੜੇ ਹੀ ਚਿੰਤਾਗ੍ਰਸਤ।
ਦੋਵਾਂ ਦੇ ਚਿਹਰੇ ਬੜੇ ਹੀ ਚਿੰਤਾਗ੍ਰਸਤ।
ਸਾਧੂ ਨੇ ਕਿਹਾ, ਪੁੱਤਰ, ਇੱਥੇ ਹੁਣ ਤੂੰ ਕੁਝ ਨਾ ਬੋਲੀਂ, ਬਸ ਇਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ।
ਸਾਧੂ ਨੇ ਕਿਹਾ, ਪੁੱਤਰ, ਇੱਥੇ ਹੁਣ ਤੂੰ ਕੁਝ ਨਾ ਬੋਲੀਂ, ਬਸ ਇਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ।
ਉਹ ਲੜਕਾ ਗੌਰ ਨਾਲ ਪਤੀ ਪਤਨੀ ਦੀਆਂ ਗੱਲਾਂ ਸੁਣਨ ਲੱਗਾ।
ਉਹ ਲੜਕਾ ਗੌਰ ਨਾਲ ਪਤੀ ਪਤਨੀ ਦੀਆਂ ਗੱਲਾਂ ਸੁਣਨ ਲੱਗਾ।
ਪਤਨੀ ਰੋਂਦੀ ਹੋਈ ਆਪਣੇ ਪਤੀ ਨੂੰ ਕਹਿ ਰਹੀ ਸੀ, ਤੁਸੀਂ ਉਸ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ, ਉਹ ਬੜੀ ਛੋਟੀ ਹੈ, ਉਹ ਨਾ ਸਮਝ ਹੈ, ਉਹਨੂੰ ਇੰਨੀ ਸਮਝ ਨਹੀਂ, ਤੁਸੀਂ ਉਹਦੇ ਸ਼ਬਦਾਂ ਨੂੰ ਦਿਲ ਤੇ ਨਾ ਲਾਓ।
ਪਤਨੀ ਰੋਂਦੀ ਹੋਈ ਆਪਣੇ ਪਤੀ ਨੂੰ ਕਹਿ ਰਹੀ ਸੀ, ਤੁਸੀਂ ਉਸ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ, ਉਹ ਬੜੀ ਛੋਟੀ ਹੈ, ਉਹ ਨਾ ਸਮਝ ਹੈ, ਉਹਨੂੰ ਇੰਨੀ ਸਮਝ ਨਹੀਂ, ਤੁਸੀਂ ਉਹਦੇ ਸ਼ਬਦਾਂ ਨੂੰ ਦਿਲ ਤੇ ਨਾ ਲਾਓ।
ਪਤੀ ਨੇ ਗੁੱਸੇ ਵਿੱਚ ਆ ਕੇ ਕਿਹਾ, ਉਹਦੀਆਂ ਗੱਲਾਂ ਨੂੰ ਦਿਲ ਤੇ ਕਿਵੇਂ ਨਾ ਲਵਾਂ?
ਪਤੀ ਨੇ ਗੁੱਸੇ ਵਿੱਚ ਆ ਕੇ ਕਿਹਾ, ਉਹਦੀਆਂ ਗੱਲਾਂ ਨੂੰ ਦਿਲ ਤੇ ਕਿਵੇਂ ਨਾ ਲਵਾਂ?
ਉਹਨੇ ਸਾਰਿਆਂ ਸਾਹਮਣੇ ਮੇਰਾ ਅਪਮਾਨ ਕੀਤਾ, ਉਹਨੇ ਮੇਰੀ ਉਮਰ ਦਾ ਲਿਹਾਜ਼ ਤੱਕ ਨਹੀਂ ਕੀਤਾ।
ਉਹਨੇ ਸਾਰਿਆਂ ਸਾਹਮਣੇ ਮੇਰਾ ਅਪਮਾਨ ਕੀਤਾ, ਉਹਨੇ ਮੇਰੀ ਉਮਰ ਦਾ ਲਿਹਾਜ਼ ਤੱਕ ਨਹੀਂ ਕੀਤਾ।
ਉਹਦੀਆਂ ਗੱਲਾਂ ਕਰਕੇ ਮੈਂ ਸਭ ਕੁਝ ਮਜ਼ਾਕ ਦਾ ਪਾਤਰ ਬਣ ਚੁੱਕਾ ਹਾਂ।
ਉਹਦੀਆਂ ਗੱਲਾਂ ਕਰਕੇ ਮੈਂ ਸਭ ਕੁਝ ਮਜ਼ਾਕ ਦਾ ਪਾਤਰ ਬਣ ਚੁੱਕਾ ਹਾਂ।
ਸਾਰੇ ਮੇਰੇ ਅੰਦਰੋਂ ਅੰਦਰੀ ਰਿਸ਼ਤੇਦਾਰ ਹੱਸ ਰਹੇ ਹਨ ਤੇ ਤੂੰ ਵੀ ਮੇਰੀ ਗੱਲ ਕਰਨ ਦੀ ਬਜਾਏ ਉਹਦਾ ਸਾਥ ਦੇ ਰਹੀ ਹੈ।
ਸਾਰੇ ਮੇਰੇ ਅੰਦਰੋਂ ਅੰਦਰੀ ਰਿਸ਼ਤੇਦਾਰ ਹੱਸ ਰਹੇ ਹਨ ਤੇ ਤੂੰ ਵੀ ਮੇਰੀ ਗੱਲ ਕਰਨ ਦੀ ਬਜਾਏ ਉਹਦਾ ਸਾਥ ਦੇ ਰਹੀ ਹੈ।
ਪਤਨੀ ਫਿਰ ਕਹਿਣ ਲੱਗੀ, ਜੀ ਉਹ ਤਾਂ ਨਾਦਾਨ ਹੈ, ਤੁਹਾਡੇ ਤੋਂ ਛੋਟੀ ਹੈ, ਤੁਹਾਡੀ ਭੈਣ ਹੈ, ਉਹਦੀਆਂ ਗੱਲਾਂ ਨੂੰ ਭੁੱਲ ਜਾਓ ਤੇ ਆਓ ਘਰ ਚੱਲੋ, ਉਹਨੂੰ ਮਾਫ਼ ਕਰ ਦਿਓ।
ਪਤਨੀ ਫੇਰ ਕਹਿਣ ਜੀ, ਉਹ ਤਾਂ ਨਾਦਾਨ ਹੈ, ਤੁਹਾਡੇ ਤੋਂ ਛੋਟੀ ਹੈ, ਤੁਹਾਡੀ ਭੈਣ ਹੈ, ਉਹਦੀਆਂ ਗੱਲਾਂ ਨੂੰ ਭੁੱਲ ਜਾਓ ਤੇ ਆਓ ਘਰ ਚੱਲੋ, ਉਹਨੂੰ ਮਾਫ਼ ਕਰ ਦਿਓ।
ਪਰ ਪਤੀ ਨੇ ਕਿਹਾ, ਨਹੀਂ, ਮੈਂ ਉਹਨੂੰ ਕਦੇ ਮਾਫ਼ ਨਹੀਂ ਕਰਾਂਗਾ।
ਪਰ ਪਤੀ ਨੇ ਕਿਹਾ, ਨਹੀਂ, ਮੈਂ ਉਹਨੂੰ ਕਦੇ ਮਾਫ਼ ਨਹੀਂ ਕਰਾਂਗਾ।
ਉਹਦੇ ਸ਼ਬਦ ਮੇਰੇ ਦਿਲ 'ਤੇ ਤੀਰ ਵਾਂਗ ਵੱਜੇ ਹਨ।
ਉਹਦੇ ਸ਼ਬਦ ਮੇਰੇ ਦਿਲ 'ਤੇ ਤੀਰ ਵਾਂਗ ਵੱਜੇ ਹਨ।
ਉਹ ਮੈਨੂੰ ਕਦੇ ਨਹੀਂ ਭੁੱਲ ਸਕਦੀ।
ਉਹ ਮੈਨੂੰ ਕਦੇ ਨਹੀਂ ਭੁੱਲ ਸਕਦੀ।
ਉਹਦੇ ਇੱਦਾਂ ਦੇ ਜਿਹੜੇ ਸ਼ਬਦ ਹਨ, ਮੇਰੇ ਰਿਸ਼ਤੇਦਾਰਾਂ ਦੇ ਸਾਹਮਣੇ ਜਿਹੜੀ ਉਹਨੇ ਮੇਰੀ ਬੇਇੱਜ਼ਤੀ ਕੀਤੀ ਹੈ, ਗਲੀ ਮੁਹੱਲੇ ਵਿੱਚ ਮੇਰਾ ਅਪਮਾਨ ਕੀਤਾ ਹੈ, ਉਹਦੀਆਂ ਕੌੜੀਆਂ ਗੱਲਾਂ ਤੇ ਕੌੜੇ ਬੋਲ ਜ਼ਿੰਦਗੀ ਭਰ ਮੈਂ ਭੁੱਲ ਨਹੀਂ ਸਕਦਾ।
ਉਹਦੇ ਇੱਦਾਂ ਦੇ ਜਿਹੜੇ ਸ਼ਬਦ ਹਨ, ਮੇਰੇ ਰਿਸ਼ਤੇਦਾਰਾਂ ਦੇ ਸਾਹਮਣੇ ਜਿਹੜੀ ਉਹਨੇ ਮੇਰੀ ਬੇਇੱਜ਼ਤੀ ਕੀਤੀ ਹੈ, ਗਲੀ ਮੁਹੱਲੇ ਵਿੱਚ ਮੇਰਾ ਅਪਮਾਨ ਕੀਤਾ ਹੈ, ਉਹਦੀਆਂ ਕੌੜੀਆਂ ਗੱਲਾਂ ਤੇ ਕੌੜੇ ਬੋਲ ਜ਼ਿੰਦਗੀ ਭਰ ਮੈਂ ਭੁੱਲ ਨਹੀਂ ਸਕਦਾ।
ਕਹਿੰਦੇ ਪਤਨੀ ਰੋਂਦੀ ਰਹੀ, ਮਿੰਨਤਾਂ ਕਰਦੀ ਰਹੀ, ਪਰ ਪਤੀ ਨਾ ਮੰਨਿਆ।
ਕਹਿੰਦੇ ਪਤਨੀ ਰੋਂਦੀ ਰਹੀ, ਮਿੰਨਤਾਂ ਕਰਦੀ ਰਹੀ, ਪਰ ਪਤੀ ਨਾ ਮੰਨਿਆ।
ਆਖਰਕਾਰ ਥੱਕ ਹਾਰ ਕੇ ਪਤਨੀ ਘਰ ਨੂੰ ਤੁਰ ਪਈ।
ਆਖਰਕਾਰ ਥੱਕ ਹਾਰ ਕੇ ਪਤਨੀ ਘਰ ਨੂੰ ਤੁਰ ਪਈ।
ਉਸ ਦਾ ਪਤੀ ਗੁੱਸੇ ਨਾਲ ਭਰਿਆ ਹੋਇਆ ਸਿਰ ਫੜ ਕੇ ਖੂਹ ਦੇ ਕੋਲ ਬੈਠ ਗਿਆ।
ਉਸ ਦਾ ਪਤੀ ਗੁੱਸੇ ਨਾਲ ਭਰਿਆ ਹੋਇਆ ਸਿਰ ਫੜ ਕੇ ਖੂਹ ਦੇ ਕੋਲ ਬੈਠ ਗਿਆ।
ਉਹ ਲੜਕਾ ਸਾਧੂ ਜੀ ਨੂੰ ਕਹਿਣ ਲੱਗਾ, ਇਹਦੇ ਵਿੱਚ ਦਾਨ ਵਾਲੀ ਕਿਹੜੀ ਗੱਲ ਹੈ?
ਉਹ ਲੜਕਾ ਸਾਧੂ ਜੀ ਨੂੰ ਕਹਿਣ ਲੱਗਾ, ਇਹਦੇ ਵਿੱਚ ਦਾਨ ਵਾਲੀ ਕਿਹੜੀ ਗੱਲ ਹੈ?
ਇੱਥੇ ਤਾਂ ਸਿਰਫ ਲੜਾਈ ਝਗੜਾ ਹੋ ਰਿਹਾ ਹੈ ਤੇ ਸਿਰਫ ਗੁੱਸਾ ਹੈ।
ਇੱਥੇ ਤਾਂ ਸਿਰਫ ਲੜਾਈ ਝਗੜਾ ਹੋ ਰਿਹਾ ਹੈ ਤੇ ਸਿਰਫ ਗੁੱਸਾ ਹੈ।
ਸਾਧੂ ਨੇ ਗਹਿਰਾ ਸਾਹ ਲਿਆ ਤੇ ਕਿਹਾ, ਪੁੱਤਰ ਰੁਕ ਜਾ, ਅੱਗੇ ਜੋ ਹੋਵੇਗਾ ਉਹਦੇ ਤੋਂ ਤੈਨੂੰ ਵੱਡਾ ਸਬਕ ਮਿਲੇਗਾ।
ਸਾਧੂ ਨੇ ਗਹਿਰਾ ਸਾਹ ਲਿਆ ਤੇ ਕਿਹਾ, ਪੁੱਤਰ ਰੁਕ ਜਾ, ਅੱਗੇ ਜੋ ਹੋਵੇਗਾ ਉਹਦੇ ਤੋਂ ਤੈਨੂੰ ਵੱਡਾ ਸਬਕ ਮਿਲੇਗਾ।
ਇਹਨੂੰ ਕਹਿੰਦੇ ਹਨ। ਇੱਕ ਰੋਂਦੀ ਹੋਈ ਲੜਕੀ ਭੱਜੀ ਆ ਰਹੀ ਸੀ।
ਇਹਨੂੰ ਕਹਿੰਦੇ ਹਨ। ਇੱਕ ਰੋਂਦੀ ਹੋਈ ਲੜਕੀ ਭੱਜੀ ਆ ਰਹੀ ਸੀ।
ਵੀਰ ਜੀ, ਤੁਸੀਂ ਮੇਰੇ ਨਾਲ ਇੰਨੇ ਗੁੱਸੇ ਹੋ ਗਏ, ਆਓ ਘਰ ਚੱਲੋ।
ਵੀਰ ਜੀ, ਤੁਸੀਂ ਮੇਰੇ ਨਾਲ ਇੰਨੇ ਗੁੱਸੇ ਹੋ ਗਏ, ਆਓ ਘਰ ਚੱਲੋ।
ਇਹ ਲੜਕੀ ਉਸ ਆਦਮੀ ਦੀ ਛੋਟੀ ਭੈਣ ਸੀ ਜਿਹਨੇ ਅੱਜ ਇਸ ਆਦਮੀ ਦਾ ਬੜਾ ਹੀ ਅਪਮਾਨ ਕੀਤਾ।
ਇਹ ਲੜਕੀ ਉਸ ਆਦਮੀ ਦੀ ਛੋਟੀ ਭੈਣ ਸੀ, ਜਿਹਨੇ ਅੱਜ ਇਸ ਆਦਮੀ ਦਾ ਬੜਾ ਹੀ ਅਪਮਾਨ ਕੀਤਾ।
ਆਪਣੇ ਭਰਾ ਦੇ ਅਪਮਾਨ ਤੋਂ ਬਾਅਦ ਹੁਣ ਪਛਤਾਵੇ ਦੀਆਂ ਅੱਖਾਂ ਵਿੱਚ ਹੰਝੂ ਭਰ ਕੇ ਕੰਬਦੀ ਹੋਈ ਆਵਾਜ਼ ਵਿੱਚ ਰੋਂਦੀ ਹੋਈ ਕਹਿ ਰਹੀ ਸੀ, ਵੀਰ ਜੀ, ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਮਾਫ਼ ਕਰ ਦਿਓ।
ਆਪਣੇ ਭਰਾ ਦੇ ਅਪਮਾਨ ਤੋਂ ਬਾਅਦ ਹੁਣ ਪਛਤਾਵੇ ਦੀਆਂ ਅੱਖਾਂ ਵਿੱਚ ਹੰਝੂ ਭਰ ਕੇ ਕੰਬਦੀ ਹੋਈ ਆਵਾਜ਼ ਵਿੱਚ ਰੋਂਦੀ ਹੋਈ ਕਹਿ ਰਹੀ ਸੀ, ਵੀਰ ਜੀ, ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਮਾਫ਼ ਕਰ ਦਿਓ।
ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਗੁੱਸੇ ਵਿੱਚ ਤੁਹਾਨੂੰ ਕੀ ਬੋਲ ਗਈ।
ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਗੁੱਸੇ ਵਿੱਚ ਤੁਹਾਨੂੰ ਕੀ ਬੋਲ ਗਈ।
ਮੈਂ ਬੜੀ ਵੱਡੀ ਗਲਤੀ ਕੀਤੀ, ਇਹਦੇ ਲਈ ਮੈਂ ਮਾਫ਼ੀ ਮੰਗਦੀ ਹਾਂ।
ਮੈਂ ਬੜੀ ਵੱਡੀ ਗਲਤੀ ਕੀਤੀ, ਇਹਦੇ ਲਈ ਮੈਂ ਮਾਫ਼ੀ ਮੰਗਦੀ ਹਾਂ।
ਇਹ ਕਹਿ ਕੇ ਆਪਣੇ ਭਰਾ ਨੂੰ ਚਿੰਬੜ ਗਈ ਤੇ ਵੀਰ ਜੀ, ਤੁਸੀਂ ਮੇਰੇ ਨਾਲ ਗੁੱਸੇ ਨਾ ਹੋਵੋ, ਮੈਨੂੰ ਮਾਫ਼ ਕਰ ਦਿਓ।
ਇਹ ਕਹਿ ਕੇ ਆਪਣੇ ਭਰਾ ਨੂੰ ਚਿੰਬੜ ਗਈ ਤੇ ਵੀਰ ਜੀ, ਤੁਸੀਂ ਮੇਰੇ ਨਾਲ ਗੁੱਸੇ ਨਾ ਹੋਵੋ, ਮੈਨੂੰ ਮਾਫ਼ ਕਰ ਦਿਓ।
ਕਹਿੰਦੇ ਕਿ ਉਹ ਜਦੋਂ ਵਾਰ-ਵਾਰ ਮਾਫ਼ੀ ਮੰਗ ਰਹੀ ਸੀ ਤਾਂ ਭਰਾ ਨੇ ਵੀ ਭੈਣ ਨੂੰ ਕਲਾਵੇ ਵਿੱਚ ਲੈ ਲਿਆ ਤੇ ਕਹਿਣ ਲੱਗਾ, ਭੈਣੇ, ਤੇਰੇ ਉਹ ਸ਼ਬਦ ਮੈਨੂੰ ਬੜੇ ਬੁਰੇ ਲੱਗੇ, ਇਸ ਕਰਕੇ ਮੈਂ ਗੁੱਸੇ ਹੋ ਕੇ ਇੱਥੇ ਆ ਗਿਆ।
ਕਹਿੰਦੇ ਕਿ ਉਹ ਜਦੋਂ ਵਾਰ-ਵਾਰ ਮਾਫ਼ੀ ਮੰਗ ਰਹੀ ਸੀ ਤਾਂ ਭਰਾ ਨੇ ਵੀ ਭੈਣ ਨੂੰ ਕਲਾਵੇ ਵਿੱਚ ਲੈ ਲਿਆ ਤੇ ਕਹਿਣ ਲੱਗਾ, ਭੈਣੇ, ਤੇਰੇ ਉਹ ਸ਼ਬਦ ਮੈਨੂੰ ਬੜੇ ਬੁਰੇ ਲੱਗੇ, ਇਸ ਕਰਕੇ ਮੈਂ ਗੁੱਸੇ ਹੋ ਕੇ ਇੱਥੇ ਆ ਗਿਆ।
ਫਿਰ ਉਹ ਕਹਿਣ ਲੱਗੀ, ਵੀਰ ਜੀ, ਮੇਰੀਆਂ ਸਾਰੀਆਂ ਗਲਤੀਆਂ ਮਾਫ਼ ਕਰ ਦਿਓ, ਮੈਂ ਅੱਗੇ ਤੋਂ ਬਾਅਦ ਇੱਦਾਂ ਕਦੇ ਨਹੀਂ ਬੋਲਾਂਗੀ, ਮੈਨੂੰ ਬੜਾ ਪਛਤਾਵਾ ਹੈ, ਮੈਂ ਸ਼ਰਮਿੰਦੀ ਹਾਂ।
ਫਿਰ ਉਹ ਕਹਿਣ ਲੱਗੀ, ਵੀਰ ਜੀ, ਮੇਰੀਆਂ ਸਾਰੀਆਂ ਗਲਤੀਆਂ ਮਾਫ਼ ਕਰ ਦਿਓ। ਮੈਂ ਅੱਗੇ ਤੋਂ ਬਾਅਦ ਏਦਾਂ ਕਦੇ ਨਹੀਂ ਬੋਲਾਂਗੀ, ਮੈਨੂੰ ਬੜਾ ਪਛਤਾਵਾ ਹੈ, ਮੈਂ ਸ਼ਰਮਿੰਦੀ ਹਾਂ।
ਕਹਿੰਦੇ ਕਿ ਜਦੋਂ ਇੰਨੀਆਂ ਗੱਲਾਂ ਕੀਤੀਆਂ ਤਾਂ ਭਰਾ ਨੇ ਆਪਣੀ ਭੈਣ ਨੂੰ ਗਲ ਨਾਲ ਲਾ ਲਿਆ।
ਕਹਿੰਦੇ ਕਿ ਜਦੋਂ ਇੰਨੀਆਂ ਗੱਲਾਂ ਕੀਤੀਆਂ ਤਾਂ ਭਰਾ ਨੇ ਆਪਣੀ ਭੈਣ ਨੂੰ ਗਲ ਨਾਲ ਲਾ ਲਿਆ।
ਮਾਫ਼ੀ ਮੰਗਣ ਤੇ ਭਰਾ ਦਾ ਸਾਰਾ ਗੁੱਸਾ ਸ਼ਾਂਤ ਹੋ ਗਿਆ।
ਮਾਫ਼ੀ ਮੰਗਣ ਤੇ ਭਰਾ ਦਾ ਸਾਰਾ ਗੁੱਸਾ ਸ਼ਾਂਤ ਹੋ ਗਿਆ।
ਉਹ ਆਪਣਾ ਸਾਰਾ ਅਪਮਾਨ ਭੁੱਲ ਗਿਆ।
ਉਹ ਆਪਣਾ ਸਾਰਾ ਅਪਮਾਨ ਭੁੱਲ ਗਿਆ।
ਉਹਨੇ ਭੈਣ ਨੂੰ ਗਲ ਨਾਲ ਲਾਇਆ ਤੇ ਦੋਵੇਂ ਭੈਣ ਭਰਾ ਘਰ ਨੂੰ ਤੁਰ ਗਏ।
ਉਹਨੇ ਭੈਣ ਨੂੰ ਗਲ ਨਾਲ ਲਾਇਆ ਤੇ ਦੋਵੇਂ ਭੈਣ ਭਰਾ ਘਰ ਨੂੰ ਤੁਰ ਗਏ।
ਇੰਨੇ ਨੂੰ ਵੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਦੋਵਾਂ ਦੇ ਮਨ ਵਿੱਚੋਂ ਤਣਾਅ ਖਤਮ ਹੋ ਚੁੱਕਿਆ ਹੋਵੇ ਤੇ ਭਾਰੀ ਜਿਹੜਾ ਸੀ ਭਾਰ ਉਹ ਲਹਿ ਗਿਆ ਹੋਵੇ, ਦੋਵੇਂ ਹਲਕੇ ਹੋ ਗਏ ਹੋਣ।
ਇੰਨੇ ਨੂੰ ਵੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਦੋਵਾਂ ਦੇ ਮਨ ਵਿੱਚੋਂ ਤਣਾਅ ਖਤਮ ਹੋ ਚੁੱਕਿਆ ਹੋਵੇ ਤੇ ਭਾਰੀ ਜਿਹੜਾ ਸੀ ਭਾਰ ਉਹ ਲਹਿ ਗਿਆ ਹੋਵੇ, ਦੋਵੇਂ ਹਲਕੇ ਹੋ ਗਏ ਹੋਣ।
ਇੱਧਰ ਸਾਧੂ ਜੀ ਨੇ ਲੜਕੇ ਨੂੰ ਸਮਝਾਇਆ ਕਿ ਪੁੱਤਰ, ਇਹੀ ਸਭ ਤੋਂ ਵੱਡਾ ਦਾਨ ਹੈ, ਮਾਫ਼ੀ ਦਾ ਦਾਨ।
ਇੱਧਰ ਸਾਧੂ ਜੀ ਨੇ ਲੜਕੇ ਨੂੰ ਸਮਝਾਇਆ ਕਿ ਪੁੱਤਰ, ਇਹੀ ਸਭ ਤੋਂ ਵੱਡਾ ਦਾਨ ਹੈ ਮਾਫ਼ੀ ਦਾ ਦਾਨ।
ਇਹ ਦਾਨ ਕਰਨਾ ਔਖਾ ਹੈ, ਕਿਉਂਕਿ ਜਿਹਨੇ ਸਾਡਾ ਮਾੜਾ ਕੀਤਾ, ਜਿਹਨੇ ਸਾਨੂੰ ਮਾੜਾ ਬੋਲਿਆ, ਨੁਕਸਾਨ ਪਹੁੰਚਾਇਆ, ਉਹਦੀਆਂ ਗਲਤੀਆਂ ਗੁਨਾਹ ਨੂੰ ਮਾਫ਼ ਕਰਨਾ ਔਖਾ ਜ਼ਰੂਰ ਹੈ, ਪਰ ਜਿਹੜੇ ਲੋਕ ਮਾਫ਼ ਕਰ ਦਿੰਦੇ ਹਨ ਉਹ ਤਰ ਜਾਂਦੇ ਹਨ, ਉਹਨਾਂ ਦਾ ਮਨ ਹਲਕਾ ਰਹਿੰਦਾ ਹੈ।
ਇਹ ਦਾਨ ਕਰਨਾ ਔਖਾ ਹੈ, ਕਿਉਂਕਿ ਜਿਹਨੇ ਸਾਡਾ ਮਾੜਾ ਕੀਤਾ, ਜਿਹਨੇ ਸਾਨੂੰ ਮਾੜਾ ਬੋਲਿਆ, ਨੁਕਸਾਨ ਪਹੁੰਚਾਇਆ, ਉਹਦੀਆਂ ਗਲਤੀਆਂ ਗੁਨਾਹ ਨੂੰ ਮਾਫ਼ ਕਰਨਾ ਔਖਾ ਜ਼ਰੂਰ ਹੈ, ਪਰ ਜਿਹੜੇ ਲੋਕ ਮਾਫ਼ ਕਰ ਦਿੰਦੇ ਹਨ ਉਹ ਤਰ ਜਾਂਦੇ ਹਨ, ਉਹਨਾਂ ਦਾ ਮਨ ਹਲਕਾ ਰਹਿੰਦਾ ਹੈ।
ਸਾਧੂ ਜੀ ਨੇ ਕਿਹਾ, ਇਹ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਬਾਹਰੀ ਰੂਪ ਦੇ ਵਿੱਚ ਅਸੀਂ ਨਹੀਂ ਕਰ ਸਕਦੇ, ਅੰਦਰੂਨੀ ਰੂਪ ਵਿੱਚ ਕੀਤਾ ਜਾ ਸਕਦਾ ਹੈ।
ਸਾਧੂ ਜੀ ਨੇ ਕਿਹਾ, ਇਹ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਬਾਹਰੀ ਰੂਪ ਦੇ ਵਿੱਚ ਅਸੀਂ ਨਹੀਂ ਕਰ ਸਕਦੇ, ਅੰਦਰੂਨੀ ਰੂਪ ਵਿੱਚ ਕੀਤਾ ਜਾ ਸਕਦਾ
ਕਹਿੰਦੇ ਸਾਰੀਆਂ ਗੱਲਾਂ ਸੁਣ ਕੇ ਲੜਕਾ ਇੱਕਦਮ ਚੁੱਪ ਹੋਇਆ ਤੇ ਬੋਲਿਆ, ਸਹੀ ਗੱਲ ਸਾਧੂ ਜੀ, ਦਾਨ ਕਰਨ ਦੇ ਨਾਲ ਸਿਰਫ ਦੂਜੇ ਬੰਦੇ ਨੂੰ ਰਾਹਤ ਨਹੀਂ ਮਿਲਦੀ, ਬਲਕਿ ਆਪਣੇ ਆਪ ਨੂੰ ਵੀ ਦਿਲੋਂ ਸਕੂਨ ਮਿਲ ਜਾਂਦਾ ਹੈ। ਇਸ ਦੇ ਨਾਲ ਦਿਲ ਵੀ ਹੌਲਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਅਸੀਂ ਵੀ ਇਸ ਕਹਾਣੀ ਤੋਂ ਇਹੀ ਸਬਕ ਲੈਣਾ ਹੈ, ਜੋ ਵੀ ਸਾਡੇ ਨਾਲ ਮਾੜਾ ਕਰਦੇ ਹਨ, ਅਸੀਂ ਉਹਨਾਂ ਵਰਗੇ ਨਹੀਂ ਬਣ ਜਾਣਾ, ਸਗੋਂ ਅਸੀਂ ਉਹਨਾਂ ਨੂੰ ਚੰਗੇ ਬਣ ਕੇ ਵਿਖਾਈਏ ਤਾਂ ਕਿ ਉਹ ਸਾਡੇ ਤੋਂ ਕੁਝ ਸਿੱਖਣ, ਨਾ ਕਿ ਅਸੀਂ ਆਪਣਾ ਸੁਭਾਅ ਉਹਨਾਂ ਵਰਗਾ ਬਣਾ ਲਈਏ। ਸੋ ਸਾਧ ਸੰਗਤ ਜੀ, ਇਸ ਸਾਲ ਦੇ ਵਿੱਚ ਜੋ ਵੀ ਕਿਸੇ ਦੇ ਕੋਲੋਂ ਗਲਤੀਆਂ ਹੋਈਆਂ ਹੋਣ, ਉਹਨਾਂ ਨੂੰ ਮਾਫ ਕਰਕੇ ਨਵੇਂ ਦਿਨਾਂ ਦੀ ਸ਼ੁਰੂਆਤ ਚੰਗੇ ਸਿਰੇ ਤੋਂ ਕਰੀਏ, ਮੇਲ ਮਿਲਾਪ ਨਾਲ ਕਰੀਏ, ਖੁਸ਼ੀਆਂ ਨਾਲ ਕਰੀਏ, ਤਾਂ ਫਿਰ ਆਪ ਹੀ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।